ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਸਤੋ, ਸਾਨੂੰ ਦੱਸਦੇ ਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅੱਜ ਪਵਨ ਨੂੰ ਅ, ਰਜਿੰਦਰਾ ਕਾਲਜ ਬਠਿੰਡਾ ਤੋਂ ਅਵਾਰਡ ਮਿਲਣਾ ਹੈ ਤੇ ਅੱਜ ਪਵਨ ਜੀ ਅਵਾਰਡ ਲੈਣ ਜਾ ਰਹੇ ਆ, ਕਿਉਂਕਿ ਜਦੋਂ ਦੀ ਪਵਨ ਮਤਲਬ ਕਿ ਅਸੀਂ ਤੇ ਇਹਨਾਂ ਨੂੰ ਪਹਿਲਾ ਅਵਾਰਡ ਮਿਲਣਾ ਤੇ ਮੈਨੂੰ ਅੱਗੇ ਮਤਲਬ ਕਿ ਸਾਡੇ ਚੈਨਲ ਨੂੰ ਅੱਗੇ ਯੂਨੀਵਰਸਿਟੀ, ਸਿਟੀ ਯੂਨੀਵਰਸਿਟੀ ਲੁਧਿਆਣੇ ਨੇ ਵੀ ਦਿੱਤਾ ਸੀਗਾ ਤੇ ਹੁਣ ਅਸੀਂ ਰਜਿੰਦਰਾ ਕਾਲਜ 'ਚ ਚੱਲੇ ਹਾਂ ਤੇ ਬਹੁਤ ਮਨ ਖੁਸ਼ ਹੋ- ਮਤਲਬ ਕਿ ਹੁੰਦਾ ਦੋਸਤੋ, ਇਹ ਸਾਰਾ ਕੁਝ ਤੁਹਾਡੇ ਕਰਕੇ ਪੋਸੀਬਲ ਹੁੰਦਾ।
ਹਾਂਜੀ। ਹਾਂਜੀ। ਸੋਸ਼ਲ ਮੀਡੀਆ ਤੇ ਆਏ ਆ। ਹਾਂਜੀ।
ਤੇ ਹੁਣ ਅਸੀਂ ਚੱਲੇ ਹਾਂ ਬਠਿੰਡੇ।
ਬਿਲਕੁਲ ਜੀ।
ਲਓ ਵੀ, ਕਾਰ ਨੂੰ ਮਾਰ ਲਿਆ ਪਾਣੀ ਤੇ ਹੁਣ ਦੋਸਤੋ ਤੁਹਾਨੂੰ ਬਠਿੰਡੇ ਜਾ ਕੇ ਰਜਿੰਦਰਾ ਕਾਲਜ ਦੇ ਵਿੱਚ ਮਿਲਦੇ ਹਾਂ। ਤੇ ਪਵਨ ਨੂੰ ਵੈਸੇ ਬਹੁਤ ਖੁਸ਼ੀ ਹੈ,
ਮੈਨੂੰ ਤਾਂ ਬਹੁਤ ਦਿਨਾਂ ਦੀ ਖੁਸ਼ੀ ਆ।
ਬਹੁਤ ਦਿਨਾਂ ਦੀ ਤਿਆਰੀ ਕਰ ਰਹੀ ਸੀ ਪਵਨ।
ਤੇ ਹਾਂਜੀ।
ਹਾਂਜੀ, ਬਠਿੰਡੇ ਪਹੁੰਚ ਚੁੱਕੇ ਹਾਂ।
ਹਾਂਜੀ।
ਬਠਿੰਡੇ ਝੀਲਾਂ ਕੋਲੇ ਕੋਠੀ ਪਵਾ ਦੇ ਤੇ ਆਪਾਂ ਝੀਲਾਂ ਕੋਲੇ ਪਹੁੰਚ ਚੁੱਕੇ ਹਾਂ ਤੇ ਹੁਣ ਪੰਦਰਾਂ ਕੁ ਮਿੰਟਾਂ ਤੱਕ ਅਸੀਂ ਉੱਥੇ ਪਹੁੰਚ ਜਾਂਗੇ ਰਜਿੰਦਰਾ ਕਾਲਜ ਦੇ ਵਿੱਚ, ਜਿੱਥੇ ਪਵਨ ਨੂੰ ਅੱਜ ਅਵਾਰਡ ਮਿਲਣਾ ਹੈ।
ਹਾਂਜੀ। ਬਿਲਕੁਲ ਜੀ।
ਤੇ
ਤੇ ਬਹੁਤ ਬਹੁਤ ਧੰਨਵਾਦ ਦੋਸਤੋ।
ਤੇ ਬਠਿੰਡੇ ਦੇ ਥਰਮਲ ਦਿਖਾ ਦਿਓ, ਜਿਨ੍ਹਾਂ ਨੇ ਨਹੀਂ ਦੇਖੇ ਤੇ ਦੇਖ ਲੈਣਗੇ, ਕਿਉਂਕਿ ਇਹਦੇ ਨਾਲ ਬਹੁਤ ਲੋਕਾਂ ਦੀ ਯਾਦਾਂ, ਕਈ ਆਪਣੇ ਤਾਂ ਆਪਣੇ ਤਾਂ ਪਤਾ ਨਹੀਂ ਕਿੰਨੇ ਕਿੰਨੇ ਵੱਡੇ ਲੋਕਾਂ ਦੀਆਂ ਯਾਦਾਂ ਜੁੜੀਆਂ ਹੋਈਆਂ, ਕਿਉਂਕਿ ਬਹੁਤ ਪੁਰਾਣੇ ਆ।
ਬਿਲਕੁਲ ਜੀ। ਤੇ ਜਦੋਂ ਵੀ ਕੋਈ ਬਠਿੰਡਾ ਦੇ ਵਿੱਚ ਐਂਟਰ ਕਰਦਾ ਤੇ ਇਹ ਥਰਮਲਾਂ ਦੀ ਫੋਟੋ ਖਿੱਚ ਕੇ ਪਾ ਦਿੰਦਾ ਤੇ ਅਗਲੇ।
ਮਸ਼ਹੂਰ ਹੀ ਥਰਮਲਾਂ ਕਰਦੇ ਸੀ ਬਠਿੰਡਾ।
ਹਾਂਜੀ।
ਤੁਸੀਂ
ਕਾਲਜ ਦੇ ਗੇਟ ਅੱਗੇ ਹੀ ਆਪਾਂ ਨੂੰ ਬਹੁਤ ਸਾਰੇ ਫਰੈਂਡਸ ਮਿਲੇ ਜਿਹੜੇ ਆਪਾਂ ਨੂੰ ਬਹੁਤ ਪਿਆਰ ਕਰਦੇ ਸੀ ਤੇ ਆਡੀਟੋਰੀਅਮ 'ਚ ਆਪਾਂ ਬੈਠ ਕੇ ਕੀਤਾ ਜੀ ਇੰਜੋਏ ਤੇ ਨਾਲੇ ਫੰਕਸ਼ਨ ਦੇਖਿਆ। ਤੇ ਇੱਥੇ ਆਪਣੇ ਵੀਰ ਜਿਹੜੇ ਕਿ ਸੁਖਜਿੰਦਰ ਲੋਪੋ ਵੀਰ ਵੀ ਐਜ਼ ਏ ਗੈਸਟ ਜਿਹੜੇ ਕਿ ਪਹੁੰਚੇ ਹੋਏ ਸੀ।
ਉਹ ਵਿਆਹੀ ਜਾਂਦੀ ਹੈ, ਫਿਰ ਆਪਣੇ ਘਰ ਵਾਲੇ ਦਾ ਆਲ੍ਹਣਾ ਬਣਾਉਣ ਦੇ ਵਿੱਚ ਮਦਦ ਕਰਦੀ ਹੈ। ਫਿਰ ਕਈ ਵਾਰੀ ਬੱਚੇ ਵੱਡੇ ਹੋ ਕੇ ਉਹਨੂੰ ਫਿਰ ਪਸ਼ੂਆਂ ਵਾਲੇ ਬਾੜੇ ਦੇ ਵਿੱਚ ਅੱਡ ਕਰ ਦਿੰਦੇ ਆ, ਤਾਂ ਉਹ ਬੁੱਢੇ ਬਾਰੇ ਫਿਰ ਆਪਦਾ ਆਲ੍ਹਣਾ ਬਣਾਉਂਦੀ ਹੈ। ਔਰਤ ਇੱਕ ਇਹੋ ਜਿਹਾ ਪੰਛੀ ਹੁੰਦੀ ਹੈ ਜਿਹੜੀ ਸਾਰੀ ਜ਼ਿੰਦਗੀ ਆਲ੍ਹਣੇ ਬਣਾਉਂਦੀ ਰਹਿੰਦੀ ਹੈ ਤੇ ਉਹਦਾ।
ਪਵਨਦੀਪ ਕੌਰ, ਸੈਸ਼ਨਦੀਪ ਕੌਰ। ਤੇ ਨਾਲ ਹੀ ਮੈਂ ਰਿਕੁਐਸਟ ਕਰਦੀ ਹਾਂ ਸਾਡੇ ਬਹੁਤ ਹੀ ਰਿਸਪੈਕਟਡ ਡਾਕਟਰ ਪਰਮਿੰਦਰ ਕੌਰ ਮੰਡੇਰ ਮੈਮ ਜੀ ਨੂੰ, ਗੱਜਣ ਮਾਜਰਾ ਦੇ ਪ੍ਰਿੰਸੀਪਲ ਨੇ ਜਿਹੜੇ, ਕਿ ਉਹ ਆ ਕੇ ਇਹਨਾਂ ਦਾ ਜਿਹੜਾ ਹੈਗਾ ਸਨਮਾਨ ਕਰਨ। ਬਹੁਤ ਹੀ ਵਧੀਆ ਨੇ। ਜਿੱਦਾਂ ਪਵਨ ਐਂਡ ਰਮਨ ਨੂੰ ਅਸੀਂ ਵੈਸੇ ਹੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਤਾਂ ਇਹਨਾਂ ਬੱਚਿਆਂ ਦੇ ਲਈ, ਜਿੱਦਾਂ ਤੁਸੀਂ ਕਾਲਜ ਦੇ ਬੱਚੇ ਹੈਗੇ ਹੋ, ਕਾਲਜ ਦੇ ਵਿੱਚ ਪੜ੍ਹਦੇ ਹੋ, ਅਸੀਂ ਜਾਣਦੇ ਹਾਂ ਕਿ ਅੱਜ ਦਾ ਜਿਹੜਾ ਟਾਈਮ ਆ, ਸੋਸ਼ਲ ਮੀਡੀਆ ਤੇ ਫੇਮਸ ਹੋਣ ਦੇ ਲਈ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਕੁਝ ਹੋ ਰਿਹਾ ਹਨਾ, ਬਟ ਇਹਨਾਂ ਦੋ ਭੈਣਾਂ ਨੇ ਇੰਨੀ ਸਾਦਗੀ ਦੇ ਨਾਲ, ਇੰਨੀ ਸਿੰਪਲਸਿਟੀ ਦੇ ਨਾਲ ਇੱਕ ਸੋਸ਼ਲ ਮੀਡੀਆ ਤੇ ਆਪਣਾ ਜਿਹੜਾ ਹੈਗਾ ਨਾਮ ਬਣਾਇਆ। ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੋ, ਪਵਨਦੀਪ ਐਂਡ ਰਮਨਦੀਪ, ਔਰ ਬੜੇ ਵਧੀਆ ਵਧੀਆ ਸਾਨੂੰ ਇਹ ਨੁਸਖੇ ਦਿੰਦੇ ਨੇ। ਇਹਨਾਂ ਤੋਂ ਬਿਨਾ ਮਮਤਾ ਅਰੋੜਾ ਮੈਡਮ ਨੇ ਜਿਹੜੇ ਰੇਡੀਓ ਜੌਕੀ ਨੇ, ਉਸ ਤੋਂ ਬਾਅਦ ਰੀਤੂ ਰਾਣੀ। ਇਹ ਜਿਹੜੇ ਚਿਲਡਰਨ ਹੈਗੇ ਨੇ, ਇਹ ਕਾਫੀ ਐਨ ਜੀ ਓਜ਼ ਦੇ ਨਾਲ ਜੁੜੇ ਹੋਏ ਨੇ। ਜਿਹੜੇ ਚਿਲਡਰਨ ਹੈਗੇ ਨੇ, ਉਹਨਾਂ ਨੂੰ ਇਹ ਰੈਸਕਿਊ ਕਰਦੇ ਨੇ ਜਿਹੜੇ ਕਿਸੇ ਪ੍ਰੋਬਲਮ ਦੇ ਵਿੱਚ ਹੁੰਦੇ ਨੇ। ਉਸ ਤੋਂ ਬਾਅਦ ਅੰਮ੍ਰਿਤਪਾਲ ਮੈਮ ਨੇ ਜਿਹੜੇ ਇਹ ਰਾਈਟਰ ਨੇ ਤੇ ਬਹੁਤ ਜ਼ਿਆਦਾ ਇਹਨਾਂ ਨੇ ਮਾਨ ਸਨਮਾਨ ਹੈਗੇ ਨੇ ਜਿਹੜੇ ਬਹੁਤ ਹਾਸਲ ਕੀਤੇ ਹੋਏ ਨੇ ਤੇ ਅੱਜ ਵੀ ਸਾਡੇ ਵੱਲੋਂ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ। ਮੈਂ ਰਿਕੁਐਸਟ ਕਰਦੀ ਹਾਂ ਮਮਤਾ ਅਰੋੜਾ ਮੈਮ, ਉਹ ਵੀ ਸਾਡੇ ਵਿੱਚ ਆ ਚੁੱਕੇ ਨੇ, ਮੈਂ ਉਹਨਾਂ ਨੂੰ ਅਸੀਂ ਆਨਰ ਕਰਾਂਗੇ।
ਕਾਫੀ ਫੜ ਲੈ, ਪੀ ਲਈਏ।
ਤੇ ਨਾਲ ਹੀ ਸਾਡੇ ਕੋਲ ਰਮਨ ਤੇ ਪਵਨ, ਇਹਨਾਂ ਨੂੰ ਤਾਂ ਅਸੀਂ ਜਾਣਦੇ ਹੀ ਹੈਗੇ ਆ।
ਫੜੀ ਤੂੰ ਪੀ ਲੈ ਫਿਰ ਜੇ ਜਾਂਦਾ ਤਾਂ।
ਸੈਸ਼ਨਦੀਪ, ਸੈਸ਼ਨਦੀਪ ਤੁਸੀਂ ਕਾਫੀ ਇਹਨਾਂ ਦੇ ਬਾਰੇ ਸੁਣਿਆ ਵੀ ਹੋਣਾ, ਸੋਸ਼ਲ ਮੀਡੀਆ ਤੇ ਵੀ ਦੇਖਿਆ ਹੋਣਾ। ਇਹ ਬਾਈ ਸਾਲ ਦੀ ਉਮਰ ਦੇ ਵਿੱਚ ਆਪਣੇ ਪਿੰਡ ਦੇ ਸਰਪੰਚ ਬਣੇ ਨੇ। ਸੋ ਇੱਕ ਕੁੜੀ ਦੇ ਲਈ ਐਨੀ ਛੋਟੀ ਉਮਰ ਦੇ ਵਿੱਚ ਸਰਪੰਚ ਬਣਨਾ, ਐਡੀ ਵੱਡੀ ਰਿਸਪੌਂਸਿਬਿਲਟੀ ਲੈਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਆ, ਹਨਾ। ਸੋ ਅਸੀਂ ਇਹਨਾਂ ਸਾਰਿਆਂ ਦਾ ਮੈਂ ਬਹੁਤ ਸਵਾਗਤ ਵੀ ਕਰਦੀ ਹਾਂ ਤੇ ਇਹ ਇੰਨੇ ਮਾਨ ਸਨਮਾਨ ਨੂੰ ਡਿਜ਼ਰਵ ਕਰਦੇ ਨੇ। ਕਿਰਨਜੀਤ ਨੇ ਜਿਹੜੇ ਇਹ ਇੱਕ ਪੱਤਰਕਾਰ ਨੇ, ਪੱਤਰਕਾਰੀ ਲਾਈਨ ਦੇ ਵਿੱਚ ਅਸੀਂ ਜਾਣਦੇ ਹਾਂ ਕਿ ਔਰਤਾਂ ਦੇ ਲਈ ਥੋੜਾ ਮੁਸ਼ਕਿਲ ਹੋ ਜਾਂਦਾ, ਅਸੀਂ ਚਾਹੇ ਕੋਈ ਵੀ ਕੰਮ ਕਰਦੇ ਹਾਂ, ਘਰ ਤੋਂ ਨਿਕਲ ਕੇ ਕੰਮ ਕਰਨਾ ਸਾਡੇ ਲਈ ਔਖਾ ਹੋ ਜਾਂਦਾ, ਪਰ ਕਿਰਨਜੀਤ ਨੇ ਜਿਹੜੇ ਇਹ ਬਾਖੂਬੀ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾ ਰਹੇ ਨੇ। ਸੋ ਮੈਂ ਹੁਣ ਅਸੀਂ ਇਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਭੈਣਾਂ ਅੱਗੇ ਜਾ ਕੇ ਵੀ ਬਹੁਤ ਸਾਡੇ ਪੰਜਾਬ ਦਾ ਨਾਮ, ਆਪਣਾ ਪਰਿਵਾਰ ਦਾ ਨਾਮ ਰੌਸ਼ਨ ਕਰਨਗੇ। ਜਿਸ ਤਰੀਕੇ ਨਾਲ ਹੁਣ ਇਹ ਤਰੱਕੀਆਂ ਦੇ ਰਸਤੇ ਤੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਇਸੇ ਤਰ੍ਹਾਂ ਇਹ ਬਹੁਤ ਬਹੁਤ ਤਰੱਕੀਆਂ ਕਰਨਗੇ।
ਕਹਿੰਦੇ ਪਰਮਾਤਮਾ ਕਦੋਂ ਕਿਸੇ ਨੂੰ ਕਿੰਨੀ ਤਰੱਕੀ ਦਿੰਦਾ ਆ, ਕਿਸੇ ਨੂੰ ਨਹੀਂ ਪਤਾ ਹੁੰਦਾ, ਹਨਾ। ਇਹ ਲਾਈਫ ਦੇ ਵਿੱਚ ਕਦੋਂ ਕੀ ਹੋ ਜਾਂਦਾ ਆ, ਉਦੋਂ ਕੁਝ ਨਹੀਂ ਪਤਾ ਹੁੰਦਾ। ਸੈਸ਼ਨਦੀਪ ਕੌਰ ਇਸ ਤੋਂ ਬਾਅਦ। Thank you ਜੀ, ਬਹੁਤ ਬਹੁਤ ਧੰਨਵਾਦ ਮੈਮ, ਤੁਸੀਂ ਅੱਜ ਇੱਥੇ ਸਾਡੇ ਇੱਕ ਛੋਟੇ ਜਿਹੇ ਪ੍ਰੋਗਰਾਮ ਤੇ ਆ ਕੇ, ਅਸੀਂ ਛੋਟਾ ਹੀ ਕਵਾਂਗੇ, ਹਾਲੇ ਤਾਂ ਵੱਡੀਆਂ ਬੁਲੰਦੀਆਂ ਨੂੰ ਛੂਹਣਾ ਆ, ਸਾਡਾ ਮਾਣ ਵਧਾਇਆ। ਸੈਸ਼ਨਦੀਪ ਕੌਰ ਐਨੀ ਛੋਟੀ ਉਮਰ ਵਿੱਚ ਇਹ ਸਰਪੰਚ ਨੇ ਤੇ ਇੱਕ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ ਮਾਰ ਦਿਓ। ਕੁਝ ਸ਼ਖਸੀਅਤਾਂ ਹੁੰਦੀਆਂ ਨੇ ਜਿਨ੍ਹਾਂ ਦਾ ਮੈਨੂੰ ਲੱਗਦਾ ਨਾਮ ਦੱਸਣ ਦੀ ਲੋੜ ਨਹੀਂ ਹੁੰਦੀ, ਹੈ ਨਾ, ਉਹ ਆਪਣੇ ਆਪ ਵਿੱਚ ਇੱਕ ਪਰਸਨੈਲਿਟੀ ਹੁੰਦੀ ਹੈ। ਤੇ ਤਾੜੀਆਂ ਲਾ ਲਓ ਜੀ। Ashirwad Welfare Society, thank you ਜੀ, thanks for coming Mamta Mamta Jain, thanks for coming Mamta Arora ma'am. ਬਸ ਬੱਚਿਓ, ਦੂਆ ਪਰਫਾਰਮੈਂਸ ਹੀ ਹੈ, ਬੋਰ ਨਹੀਂ ਹੋਣ ਦੇਣਾ ਆਪਾਂ ਤੁਹਾਨੂੰ। ਤਾੜੀਆਂ ਗੱਜ ਕੇ ਰੱਖੋ ਬਸ। ਸਾਡੇ ਅੱਜ ਦੇ ਮੀਡੀਆ ਪ੍ਰੋਫੈਸਰ ਗੁਰਜਿੰਦਰ ਸਿੰਘ ਢਿੱਲੋਂ, ਗੁਰਪ੍ਰੇਮ ਲਹਿਰੀ, ਆਨੰਦ ਜੈਨ ਜੀ, ਗੌਰਵ ਨਿਧਾਨੀਆ ਜੀ, ਮਨੀਸ਼ ਗਰਗ ਜੀ, ਬਿੰਨੀ ਉਡਾਨ ਟੀਵੀ ਤੋਂ। ਅਸੀਂ ਸਾਰੇ ਪ੍ਰੋਗਰਾਮ ਮੋਸਟਲੀ ਇਕੱਠੇ ਕਰਦੇ ਹਾਂ। ਵਿੱਕੀ ਫੋਟੋਗ੍ਰਾਫਰ, ਇਹ ਸਾਡੇ ਫੈਮਿਲੀ ਫੋਟੋਗ੍ਰਾਫਰ ਕਹਿ ਸਕਦੇ ਹਾਂ। ਅਸੀਂ ਸਾਰੇ ਪ੍ਰੋਗਰਾਮ ਇਕੱਠੇ ਕਰਦੇ ਹਾਂ। ਤੇ ਜਸ਼ਨਜੀਤ ਜੀ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਮੀਡੀਆ ਤੋਂ ਬਿਨਾਂ ਆਪਾਂ ਕੋਈ ਵੀ ਪ੍ਰੋਗਰਾਮ ਨਹੀਂ ਕਰਵਾ ਸਕਦੇ। ਇਹਨਾਂ ਦੀ ਹੈਲਪ ਨਾਲ ਹੀ ਆਪਣੇ ਸਾਰੇ ਪ੍ਰੋਗਰਾਮ ਹੁੰਦੇ ਨੇ। ਮੈਂ ਸਾਰਿਆਂ ਦਾ welcome ਕਰਦੀ ਹਾਂ। ਮੇਰੀ ਫੋਟੋ ਵੀ ਕਰ ਦਿਓ।
ਜੀ, thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਪਹੁੰਚਣ ਤੇ।
ਬਹੁਤ ਸਾਰੀਆਂ ਮਹਾਨ ਸ਼ਖਸੀਅਤ ਜਿਹੜੀਆਂ ਉੱਥੇ ਪਹੁੰਚੀਆਂ ਹੋਈਆਂ ਸੀਗੀਆਂ ਜੀ, ਜਿਹੜੇ ਕੈਂਸਰ ਦੇ ਨਾਲ ਪੀੜਤ ਸੀਗੇ, ਉਹ ਵੀ ਜਿਹੜੇ ਕਿ ਜਿਨ੍ਹਾਂ ਨੇ ਕੈਂਸਰ ਦੀ ਲੜਾਈ ਲੜੀ, ਉਹ ਵੀ ਜਿਹੜੇ ਵੂਮੈਨਸ ਪਹੁੰਚੀਆਂ ਸੀਗੀਆਂ। ਤੇ ਹੁਣ ਅਸੀਂ ਜਿਹੜੇ ਕਿ ਆ ਗਏ ਸੀਗੇ ਬਾਹਰ ਤੇ ਬਹੁਤ ਖੁਸ਼ੀ ਹੋਈ। ਗੁਲਦਸਤਾ ਟੀਮ ਦਾ ਵੀ ਬਹੁਤ thanks ਕਰਦੇ ਹਾਂ, ਸਿਮਰਦੀਪ ਮੈਮ ਦਾ, ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ। ਤੇ ਹੁਣ ਆਪਣੇ ਫੈਨ ਵੀ ਆਪਣੇ ਕੋਲੇ ਆ ਗਏ ਸੀਗੇ ਤੇ ਟੀਚਰ ਸਾਹਿਬਾਨ ਵੀ ਆਏ ਸੀਗੇ ਰਜਿੰਦਰਾ ਕਾਲਜ ਦੇ, ਜਿਨ੍ਹਾਂ ਨੇ ਸਾਡੇ ਨਾਲ ਫੋਟੋਆਂ ਕਰਾਈਆਂ ਤੇ ਬਹੁਤ ਹੀ ਵਧੀਆ ਲੱਗਿਆ। ਤੇ ਬਾਹਰ ਆਪਾਂ ਗੇਟ ਤੇ ਜਦੋਂ ਆਏ ਤੇ ਉੱਥੇ ਵੀ ਆਪਾਂ ਨੂੰ ਆਪਣੇ ਫੈਨ ਜਿਹੜੇ ਮਿਲ ਗਏ ਸੀ, ਉਹਨਾਂ ਨਾਲ ਫੋਟੋਜ਼ ਕਰਾਈਆਂ। ਫਿਰ ਅਸੀਂ ਆ ਗਏ ਸੀ ਜੀ ਜਿਹੜਾ ਕਿ ਰੈਸਟੋਰੈਂਟ ਨਵਾਂ ਓਪਨ ਹੋਇਆ ਹੈਗਾ ਬਠਿੰਡਾ ਦੇ ਵਿੱਚ ਉੱਥੇ, ਤੇ ਫਿਰ ਅਸੀਂ ਉੱਥੇ ਡੋਸਾ ਤੇ ਕੌਫੀ ਵਗੈਰਾ ਪੀ ਕੇ ਤੇ ਚੱਲੇ ਘਰਾਂ ਨੂੰ।
ਲਓ ਜੀ, ਫਾਈਨਲ ਅਵਾਰਡ ਲੈ ਕੇ ਪਵਨ ਘਰੇ ਪਹੁੰਚ ਚੁੱਕੀ ਆ।
ਸਵੀਟੀ ਸਟਫੀ ਮੇਰਾ ਸਵਾਗਤ ਕਰ ਰਹੇ ਆ।
ਸਵੀਟੀ ਤੇ ਸਟੈਫੀ ਸਵਾਗਤ ਕਰ ਰਹੇ ਆ।
ਆਜੋ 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 ਆਜੋ।
ਪਵਨ ਨੂੰ ਚਿੰਬੜ ਚੁੱਕੀ ਆ ਉਧਰ ਦੇਖੋ, ਇਹਦੇ ਪੱਟਣਗੇ ਮੋਤੀ ਮਾਤੀ।
ਜੱਛੂ, ਜਿਵੇਂ ਜਸ਼ ਤੈਨੂੰ ਟਰੋਫੀ ਮਿਲੀ ਸੀ ਨਾ ਸਕੂਲੋਂ, ਮਿਲੀ ਸੀ ਨਾ, ਹੈ ਨਾ ਜਸ਼, ਉਵੇਂ ਮੰਮਾ ਨੂੰ ਵੀ ਮਿਲੀ ਆ
ਦੋ ਅੱਜ ਪਵਨ ਨੂੰ ਵੀ ਟਰੋਫੀ ਮਿਲੀ ਆ ਤੇ ਟਰੋਫੀ ਲੈ ਕੇ ਪਵਨ ਪਹੁੰਚ ਚੁੱਕੀ ਹੈ। ਚਲ ਦਿਖਾਓ ਪਵਨ।
ਟਰੋਫੀ। ਇਹ ਬਹੁਤ ਵੱਡੀ ਮਾਇਨੇ ਰੱਖਦੀ ਹੈ ਕਿਉਂਕਿ ਤੁਸੀਂ ਕਰਦੇ ਹੋ ਜੀ ਸਪੋਰਟ ਤੇ ਤੁਹਾਡੀ ਸਪੋਰਟ ਸਦਕਾ ਹੀ ਜਿਹੜਾ ਕਿ ਇਹ ਪੋਸੀਬਲ ਹੋਇਆ।
ਤੇ ਮੰਮੀ ਨੂੰ ਦਿਖਾਇਆ ਜਾ ਰਿਹਾ।
ਹਾਂ, ਤੇ ਜਿਵੇਂ ਤੈਨੂੰ ਮਿਲਿਆ ਨਾ ਸਕੂਲ ਦੇ ਵਿੱਚੋਂ, ਉਵੇਂ ਕਰਕੇ।
ਹੂੰ
ਚਲੋ ਬੀਬੀ ਬੀਬੀ ਨੂੰ ਵਿਖਾਇਆ ਜਾ। ਹਾਂ, ਗੁਲਦਸਤਾ ਵੱਲੋਂ ਉਹ ਕੀਤਾ ਗਿਆ ਸੀਗਾ ਆਰਗੇਨਾਈਜ਼।
ਹੂੰ ਇਹਨਾਂ ਆਰਗੇਨਾਈਜ਼ ਕਰਵਾਇਆ ਸੀਗਾ। ਤੇ ਸੋ ਦੋਸਤੋ, ਜਿੰਨਾ ਮਤਲਬ ਕਿ ਇਹਦੇ 'ਚ ਸਾਡਾ ਮਤਲਬ ਕਿ ਬਹੁਤ ਘੱਟ ਯੋਗਦਾਨ ਆ ਤੇ ਤੁਹਾਡੀ ਵਜ੍ਹਾ ਕਰਕੇ ਇਹੋ ਜਿਹੇ ਸਾਨੂੰ ਅਵਾਰਡ ਮਿਲਦੇ ਆ। ਤੇ ਅੱਗੇ ਵੀ ਆਪਾਂ ਨੂੰ ਸਿਟੀ ਯੂਨੀਵਰਸਿਟੀ ਤੋਂ ਮਿਲਿਆ ਸੀਗਾ ਤੇ ਸੈਕਿੰਡ ਹੁਣ ਪਵਨ ਨੂੰ ਮਿਲਿਆ ਤੇ ਆਪਣੇ ਚੈਨਲ ਨੂੰ ਇੱਕ ਹਿਸਾਬ ਦਾ ਚੈਨਲ ਨੂੰ ਹੀ ਹੋ ਗਿਆ।
ਹਾਂਜੀ
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਬਿਲਕੁਲ ਜੀ।
ਤੇ ਜੇ ਬਲੌਗ ਅੱਜ ਦਾ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਤੇ thank you so much ਦੋਸਤੋ, ਤੇ ਇਸੇ ਤਰ੍ਹਾਂ ਸਾਥ ਦੇਣ।
ਹਾਂਜੀ, thank you ਜੀ, ਇਦਾਂ ਹੀ ਸਾਥ ਦਿਓ, ਪਿਆਰ ਬਣਾਈ ਰੱਖਿਓ। ਧੰਨਵਾਦ ਜੀ।